ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਇੱਧਰ ਆਪਾਂ ਜਿਵੇਂ ਸਵੇਰੇ ਸਵੇਰੇ ਉੱਠਦੇ ਆ ਨਾ, ਤੇ ਮੈਂ ਥੋੜਾ ਗਰਮ ਪਾਣੀ ਕੀਤਾ ਸੀ। ਇਹ ਗਰਮ ਕੋਸਾ ਪਾਣੀ ਤੁਸੀਂ ਹਮੇਸ਼ਾ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਥੋੜਾ ਜਿਹਾ ਦੇਸੀ ਘਿਓ ਪਾ ਕੇ ਤੁਸੀਂ ਉੱਠਦੇ ਸਾਰ ਲਿਆ ਕਰੋ, ਠੀਕ ਹੈ ਜੀ। ਮੈਂ ਲੈਂਦੀ ਹੁੰਦੀ ਆ ਤੇ ਅੱਜ ਮੈਂ ਭੁੱਲ ਗਈ ਤੇ ਦੇਖੋ ਸਾਡਾ ਘਿਓ ਜੰਮ ਗਿਆ, ਕਿਉਂਕਿ ਮੌਸਮ ਬਹੁਤ ਚੇਂਜ ਹੋ ਗਿਆ ਤੇ ਥੋੜਾ ਕੋਸਾ ਜਿਹਾ ਕਰਕੇ ਪੀਣਾ ਚਾਹੀਦਾ। ਇਹਦੇ ਨਾਲ ਸਾਡੇ ਨਾਲ ਨਾ ਬਹੁਤ ਸਾਰੀਆਂ ਬਿਮਾਰੀਆਂ ਵੀ ਖਤਮ ਹੁੰਦੀਆਂ ਤੇ ਸਾਨੂੰ ਬਹੁਤ ਫਾਇਦੇ ਵੀ ਹੁੰਦੇ ਆ। ਜਿਹੜੀਆਂ ਭੈਣਾਂ ਨੂੰ ਥੋੜੀ ਪ੍ਰੋਬਲਮ ਰਹਿੰਦੀ, ਕਈ ਵਾਰੀ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਨਾ ਜੀ, ਪੇਟ ਦੇ ਪ੍ਰਤੀ ਬਹੁਤ ਸਾਰੀਆਂ ਐਸੀਆਂ ਬਿਮਾਰੀਆਂ ਜੋ ਸਾਨੂੰ ਹੁੰਦੀਆਂ ਤੇ ਉਹ ਤੁਹਾਡੇ ਬਹੁਤ ਸਾਰੀ ਰਾਹਤ ਦੇਗਾ। ਤੇ ਇਹਦੇ ਵਿੱਚ ਦੇਸੀ ਘਿਓ ਦੇਖੋ ਪਹਿਲਾਂ ਮੈਂ ਪਾਇਆ ਹੋਇਆ ਸੀ ਤੇ ਜੰਮ ਗਿਆ। ਮੈਂ ਥੋੜਾ ਕੋਸਾ ਪਾਣੀ ਕਰਕੇ ਪੀਂਦੀ ਹੁੰਨੀ ਆ ਹਮੇਸ਼ਾ, ਜਿਸ ਤਰ੍ਹਾਂ ਹੀ ਪੀਂਦੀ ਆ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸ਼ੇਅਰ ਕਰਦਾ ਤੇ ਬਾਕੀ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਅੱਜ ਦਾ ਟੌਪਿਕ ਹੋਏਗਾ ਜੀ ਸਾਡਾ, ਜਿਵੇਂ ਸਰਦੀਆਂ ਚੱਲ ਗਈਆਂ ਤੇ ਆਪਾਂ ਕੁਝ ਵੀ ਆਪਣੇ ਬੱਚਿਆਂ ਲਈ ਬਣਾ ਸਕਦੇ ਆ, ਜਿਵੇਂ ਕਿ ਆਪਾਂ ਮਠਿਆਈ ਵਗੈਰਾ ਜੋ ਵੀ, ਪੰਜੀਰੀ ਹੋਈ, ਬਰਫੀ ਹੋਈ, ਕੁਝ ਵੀ ਬਣਾਉਂਦੇ ਆ ਤੇ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ, ਠੀਕ ਹੈ ਜੀ। ਕੋਸ਼ਿਸ਼ ਇਹ ਹੈ ਕਿ ਮੈਂ ਅੱਜ ਬੇਸਨ ਦੀ ਪੰਜੀਰੀ ਜਾਂ ਬਰਫੀ ਜੋ ਬਣਾਵਾਂਗੀ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿਉਂਕਿ ਜਦੋਂ ਵੀ ਸਰਦੀਆਂ ਸ਼ੁਰੂ ਹੁੰਦੀਆਂ ਹੁੰਦੀਆਂ ਸੀ, ਸਾਡੇ ਮੰਮੀ ਹਮੇਸ਼ਾ ਬੇਸਨ ਦੀ, ਅਲਸੀ ਦੀ, ਇਹ ਜ਼ਿਆਦਾਤਰ ਸਾਡੇ ਘਰ ਬਣਾਈ ਜਾਂਦੀ ਹੁੰਦੀ ਸੀ ਜਾਂ ਪੰਜੀਰੀ। ਠੀਕ ਹੈ ਜੀ, ਬਾਕੀ ਜਿਸ ਤਰ੍ਹਾਂ ਵੀ ਹੋਏਗਾ ਤੁਹਾਡੇ ਨਾਲ ਵਲੌਗ ਸਾਰਾ ਸ਼ੇਅਰ ਕਰਾਂਗੀ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਜੀ ਆਹ ਦੇਖੋ, ਜਿਵੇਂ ਪਾਣੀ ਆਪਾਂ ਕੋਸਾ ਪਾਣੀ ਗਲਾਸ ਲੈ ਲੈਣਾ, ਤੁਸੀਂ ਇੰਨਾ ਕੁ ਕੋਸਾ ਪਾਣੀ ਕਰਨਾ ਜਿਹਦੇ ਵਿੱਚ ਆਪਣਾ ਘਿਓ ਬਿਲਕੁਲ ਪਿਘਲ ਜੇ। ਤੇ ਮੇਰਾ ਘਿਓ ਪਹਿਲਾਂ ਹੀ ਆਲਰੇਡੀ ਪਾਇਆ ਹੋਇਆ ਸੀ ਤੇ ਠੰਡਾ ਹੋ ਗਿਆ ਤੇ ਮੈਂ ਦੁਬਾਰਾ ਗਰਮ ਕੀਤਾ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ ਜੀ, ਕੋਸਾ ਕੋਸਾ ਪਾਣੀ ਪੀਓ, ਘਿਓ ਬਿਲਕੁਲ ਪਿਘਲ ਗਿਆ। ਹੁਣ ਨੂੰ ਆਪਾਂ ਚਾਹੇ ਸਿਪ ਸਿਪ ਕਰਕੇ ਪੀ ਲਓ। ਮੈਂ ਇੰਨਾ ਮਤਲਬ ਜ਼ਿਆਦਾ ਗਰਮ ਨਹੀਂ ਕਰਦੀ ਕਿ ਆਪਾਂ ਇਹਨਾਂ ਨੂੰ ਸਿਪ ਕਰਨ ਦੀ ਜ਼ਰੂਰਤ ਪਵੇ, ਠੀਕ ਹੈ ਜੀ। ਨਾਰਮਲ ਪਾਣੀ ਕਰਨਾ ਹੈ, ਬਹੁਤ ਜ਼ਿਆਦਾ ਫਾਇਦੇ ਆ ਸਾਨੂੰ। ਤੇ ਲਓ ਜੀ, ਇੱਧਰ ਬਣਾ ਲਈ ਸੀ ਚਾਹ। ਤੁਸੀਂ ਚਾਹ ਪੀਣੀ ਹੈ ਨਾ, ਜਿਹੜੇ ਚਾਹ ਪੀਣ ਦੇ ਸ਼ੌਕੀਨ ਹੈ, 1-1.5 ਘੰਟਾ ਉਸ ਤੋਂ ਬਾਅਦ ਤੁਸੀਂ ਪੀਆ ਕਰੋ, ਠੀਕ ਹੈ ਜੀ। ਇੱਧਰ ਬਣਾ ਲਈ ਆਪਣੇ ਲਈ ਚਾਹ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ, ਪਹਿਲਾਂ ਮੈਂ ਕਿਹਾ ਬੈਂਗਣ ਬਣਾਉਣ ਲੱਗੀ ਸੀ। ਉੱਧਰ ਚੁੱਲ੍ਹਾ ਬਿਲਕੁਲ ਵੀ ਨਹੀਂ ਸਹੀ ਅੱਜ ਚੱਲ ਰਿਹਾ ਸੀ, ਉੱਧਰ ਕਾਰ ਖੜ੍ਹੀ ਹੋਈ ਹੈ ਤੇ ਮੈਂ ਕਾਰ ਕਰਕੇ ਨਹੀਂ ਚੁੱਲ੍ਹਾ ਬਾਲਿਆ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਗੈਸ ਤੇ ਹੀ ਭੁੰਨ ਲੈਂਦੀ ਹਾਂ ਤੇ ਸੌਖੇ ਤਰੀਕੇ ਨਾਲ ਭੁੱਜ ਜਾਂਦੇ ਚਾਰੋਂ ਗੈਸ ਬਾਲ ਕੇ। ਅੱਜ ਮੈਂ ਬੈਂਗਣ ਭੁੰਨ ਲਏ ਤੇ ਮੈਂ ਕਿਹਾ ਚਲੋ ਪਹਿਲਾਂ ਬੈਂਗਣ ਦਾ ਭੜਥਾ ਬਣਾ ਲਾਂ। ਤੇ ਗਾਇਸ, ਅੱਜ ਬਣਾਵਾਂਗੀ ਮੈਂ ਬੇਸਨ ਦੀ ਪੰਜੀਰੀ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਦੇਖਦੇ ਹੋ ਕਿ ਬੈਂਗਣ ਦਾ ਭੜਥਾ ਬਹੁਤ ਵਧੀਆ ਬਣਦਾ ਤੇ ਸਿੰਪਲ ਤਰੀਕੇ ਨਾਲ ਬੈਂਗਣ ਭੁੰਨ ਲਏ, ਮਟੀਰੀਅਲ ਸਾਰਾ ਕੱਟ ਲਿਆ ਸੀ ਤੇ ਇੱਧਰ ਆਪਾਂ ਤੇਲ ਗਰਮ ਕਰਨਾ ਰੱਖ ਲਿਆ ਤੇ ਮੈਂ ਤੇਲ ਅੱਛੀ ਤਰ੍ਹਾਂ ਗਰਮ ਹੋ ਗਿਆ ਤੇ ਵਿੱਚ ਹੁਣ ਆਪਾਂ ਪਾ ਤੇ ਜੀ ਪਿਆਜ਼। ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਬਣਾਉਂਦੇ ਹੁੰਦੇ, ਮੈਂ ਤੁਹਾਨੂੰ ਬਹੁਤ ਸਾਰੀਆਂ ਭੈਣਾਂ ਨੂੰ ਕਮੈਂਟ ਕਰਦੀ ਸੌਰੀ, ਬੋਲਦੀ ਹੁੰਦੀ ਹਾਂ ਕਿ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਸਾਰੀਆਂ ਰੈਸਿਪੀਆਂ ਜਿੰਨੀਆਂ ਵੀ ਮੈਂ ਬਣਾਉਂਦੀ ਹੁੰਦੀ ਹਾਂ, ਬਿਲਕੁਲ ਸਿੰਪਲ ਤੇ ਸੌਖੀਆਂ ਹੁੰਦੀਆਂ, ਇਸ ਕਰਕੇ ਮੈਂ ਚਲੋ ਨਾਲ ਦੀ ਨਾਲ ਰੈਸਿਪੀਆਂ ਵੀ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ।
ਤੇ ਲਓ ਜੀ, ਇੱਧਰ ਬੈਂਗਣ ਸਾਡੇ ਭੁੱਜ ਗਏ ਸੀ, ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਛਿੱਲ ਲਿਆ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ ਤਾਂ ਕਿ ਇਹਨਾਂ ਦੇ ਵਿੱਚ ਕੋਈ ਕੀੜਾ ਨਾ ਹੋਵੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਵਧੀਆ ਵਧੀਆ ਤਰੀਕੇ ਨਾਲ ਨਾ ਚੈੱਕ ਕਰ ਲੈਂਦੇ ਹਾਂ। ਕਈ ਵਾਰੀ ਭੁੰਨ ਕੇ ਬਸ ਪਤਾ ਨਹੀਂ ਹੁੰਦਾ ਨਾ, ਕਿਸੇ ਨਾ ਕਿਸੇ ਚੋਂ ਬੈਂਗਣ ਚੋਂ ਕੀੜਾ ਨਿਕਲ ਜਾਂਦਾ।
ਚੁੱਲ੍ਹੇ ਦੇ ਭੁੰਨੇ ਹੋਏ ਜ਼ਿਆਦਾ ਵਧੀਆ ਹੁੰਦੇ। ਤੇ ਲਓ ਜੀ, ਇੱਧਰ ਭੁੱਜ ਗਏ ਸਾਡੇ ਪਿਆਜ਼।
ਆ ਦੇਖੋ ਜੀ, ਹੁਣ ਆਪਾਂ ਪਿਆਜ਼ ਥੋੜ੍ਹੇ ਥੋੜ੍ਹੇ, ਮੈਂ ਜ਼ਿਆਦਾ ਇਹਨਾਂ ਨੂੰ ਜ਼ਿਆਦਾ ਭੁੰਨਦੀ ਨਹੀਂ ਹੁੰਦੀ ਤੇ ਬਿਲਕੁਲ ਨੋਰਮਲ ਰੱਖਦੀ ਹੁੰਦੀ ਹਾਂ। ਤੇ ਆ ਲਓ ਜੀ, ਇਹ 'ਚ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ ਪਾ ਦੇਣੀਆਂ ਆਪਾਂ, ਠੀਕ ਹੈ ਜੀ। ਤੇ ਆ ਦੇਖੋ ਜੀ, ਸਾਡੇ ਚੰਗੀ ਤਰ੍ਹਾਂ ਹੁਣ ਪਿਆਜ਼ਾਂ ਦਾ, ਮਤਲਬ ਭੜਥੇ ਦਾ ਮਸਾਲਾ ਵੀ ਤਿਆਰ ਹੋ ਜਾਏਗਾ। ਤੇ ਮੈਂ ਕਿਹਾ ਚਲੋ ਪਹਿਲਾਂ ਸਬਜ਼ੀ ਤੋਂ ਨਿਬੜ ਜਾਂਗੇ, ਫਿਰ ਉਸ ਤੋਂ ਬਾਅਦ ਇਹ ਜਿਹੜਾ ਬੇਸਨ ਦੀ ਪੰਜੀਰੀ ਬਣਦੀ ਹੈ ਨਾ, ਬਿਲਕੁਲ ਬਹੁਤ ਫਟਾਫਟ ਬਣਦੀ ਹੈ। ਜਿਹੜੀਆਂ ਭੈਣਾਂ ਨੂੰ ਹੁੰਦਾ ਨਾ ਵੀ ਘਰ ਬੱਚਿਆਂ ਲਈ ਕੁਛ ਬਣਾ ਕੇ ਦਿਓ, ਨਹੀਂ ਬੱਚੇ ਕੁਛ ਖਾਂਦੇ, ਤੁਸੀਂ ਇਹ ਪੰਜੀਰੀ ਬਣਾ ਕੇ ਦੇਖਿਓ। ਨਾਲੇ ਤਾਂ ਸਰਦੀਆਂ ਲਈ ਬਹੁਤ ਤਾਕਤਵਰ ਹੁੰਦੀ ਹੈ, ਬਹੁਤ ਵਧੀਆ ਵੀ ਬਣਦੀ ਹੈ ਤੇ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਇੱਧਰ ਆ ਦੇਖੋ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਹੁਣ ਆਪਾਂ ਨਮਕ, ਮਿਰਚ, ਹਲਦੀ, ਸਾਰਾ ਕੁਝ ਆਪਾਂ ਇਹਦੇ 'ਚ ਹੀ ਮਟੀਰੀਅਲ ਪਾ ਲਾਂਗੇ ਤੇ ਫਟਾਫਟ ਆਪਣੀ ਸਬਜ਼ੀ ਤੋਂ ਫਾਰਗ ਹੋ ਕੇ ਫਿਰ ਆਪਾਂ ਆਰਾਮ ਨਾਲ ਬਣਾਵਾਂਗੇ, ਠੀਕ ਹੈ ਜੀ, ਪੰਜੀਰੀ। ਤੇ ਲਓ ਜੀ, ਇੱਧਰ ਆਪਣੇ ਮਸਾਲਾ ਭੁੱਜ ਗਿਆ, ਆਪਾਂ ਬੈਂਗਣ ਚੰਗੀ ਤਰ੍ਹਾਂ ਦੇਖ ਲਏ ਸੀ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਵਿੱਚ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਸਾਡਾ ਹੁਣ ਸਬਜ਼ੀ ਬਣ ਕੇ ਹੋ ਜਾਏਗੀ ਤਿਆਰ। ਸਾਡਾ ਆਪਾਂ ਕੰਮਾਂ ਤੋਂ ਫ੍ਰੀ। ਹੁਣ ਮੈਂ ਬਣਾਉਂਗੀ ਜੀ ਸਪੈਸ਼ਲੀ ਤੁਹਾਡੇ ਲਈ, ਜਿਵੇਂ ਫਟਾਫਟ ਬਣਾਉਣੀ ਹੋਵੇ ਨਾ, ਜਿਹੜੇ ਸ਼ੌਕੀਨ ਹੈ ਤੇ ਉਹ ਜ਼ਰੂਰ ਇਹ ਵਾਲੀ ਰੈਸਿਪੀ ਮੇਰੀ ਪੰਜੀਰੀ ਵਾਲੀ ਵੀ ਤੇ ਬਾਕੀ ਸਬਜ਼ੀਆਂ ਦੀ ਰੈਸਿਪੀ ਤੁਹਾਨੂੰ ਪਤਾ ਹੀ ਹੈ, ਮੈਂ ਬਹੁਤ ਹਮੇਸ਼ਾ ਹੀ ਸ਼ੇਅਰ ਕਰਦੀ ਰਹਿੰਦੀ ਹਾਂ। ਬਹੁਤ ਸਾਰੀਆਂ ਭੈਣਾਂ ਦਾ ਮੈਨੂੰ ਬਹੁਤ ਸਾਰਾ ਪਿਆਰ ਮਿਲਦਾ, ਠੀਕ ਹੈ ਜੀ। ਲਓ ਜੀ, ਹੋ ਗਈ ਤਿਆਰ। ਤੇ ਲਓ ਜੀ, ਝਟਪਟ ਬਣਨ ਵਾਲੀ ਪੰਜੀਰੀ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ। ਮੈਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਮੇਰੀ ਮੰਮੀ ਬਣਾਉਂਦੇ ਹੁੰਦੇ ਸੀਗੇ ਸਰਦੀਆਂ ਦੇ ਵਿੱਚ, ਪੰਜੀਰੀ ਬਣਾ ਲਓ, ਚਾਹੇ ਤੁਸੀਂ ਬਰਫੀ ਬਣਾ ਲਓ, ਠੀਕ ਹੈ ਜੀ। ਇਹ ਆਪਾਂ ਕੜਾਹੀ ਲੈ ਲੈਣੀ ਹੈ, ਫਿਰ ਆਪਾਂ ਲੈ ਲਿਆ ਜੀ ਦੇਸੀ ਘਿਓ। ਦੇਸੀ ਘਿਓ ਮੈਂ ਅੰਦਾਜ਼ੇ ਨਾਲ ਲੈ ਲਿਆ, ਠੀਕ ਹੈ ਜੀ। ਇਹਦੇ ਵਿੱਚ ਜਿਹੜੀਆਂ ਗੋਂਦ ਹੁੰਦੀ ਹੈ ਨਾ ਆਪਣੇ ਕੋਲ, ਗੁੰਦਾ, ਚਾਰੇ ਗੁੰਦਾ ਬੋਲਦੇ ਆ, ਇਹ ਜ਼ਰੂਰ ਲੈ ਕੇ ਆਇਓ, ਠੀਕ ਹੈ। ਇਹਨੂੰ ਆਪਾਂ ਪਹਿਲਾਂ ਫਰਾਈ ਕਰ ਲੈਣਾ। ਇਹਦੇ ਨਾਲ ਸਾਡੀ ਮਤਲਬ ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਤੇ ਸਰਦੀਆਂ ਦੇ ਵਿੱਚ ਇਹ ਚੀਜ਼ਾਂ ਪਾਣੀਆਂ ਵੀ ਬਹੁਤ ਜ਼ਰੂਰੀ ਹੁੰਦੀਆਂ। ਅੱਜ ਕੱਲ੍ਹ ਨਾ ਜਿਵੇਂ ਕਿ ਕਿਸੇ ਦੀ ਕਮਰ ਦਰਦ ਹੁੰਦੀ ਹੈ ਨਾ, ਇੱਕ ਚੀਜ਼ ਦਾ ਧਿਆਨ ਰੱਖਿਓ, ਤੇ ਕਮਰ ਕੱਸ ਆਉਂਦੀ ਹੈ, ਉਹ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਹੈ ਜੀ। ਭੁੰਨ ਕੇ ਆਪਾਂ ਕੱਢ ਲਿਆ। ਫਿਰ ਨੰਬਰ 2, ਉਸ ਤੋਂ ਬਾਅਦ ਕਾਜੂ ਲੈ ਲੈਣੇ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਕਾਜੂਆਂ ਨੂੰ ਵੀ ਇਸੇ ਤਰ੍ਹਾਂ ਫਰਾਈ ਕਰ ਲੈਣੇ, ਵਿੱਚ ਹੀ ਆਪਾਂ ਬਦਾਮ ਵਗੈਰਾ ਪਾ ਲੈਣੇ ਆ। ਤੁਸੀਂ ਚਾਹੋ ਇਹਨਾਂ ਨੂੰ ਇੱਦਾਂ ਵੀ ਕਰ ਸਕਦੇ ਹੋ, ਤੇ ਮੈਂ ਕਿਹਾ ਚਲੋ ਫਰਾਈ ਕਰਕੇ ਪਾਉਂਦੀ ਹਾਂ। ਫਰਾਈ ਕਰਕੇ ਵਧੀਆ ਰਹਿੰਦੇ ਆ, ਠੀਕ ਹੈ ਜੀ। ਨਾਲੇ ਇੱਕ ਤਾਂ ਟੇਸਟ ਵਧੀਆ ਆ ਜਾਂਦਾ, ਠੀਕ ਹੈ। ਜਿਵੇਂ ਕੁਛ ਵੀ ਡਰਾਈ ਫਰੂਟ 'ਚ ਜੋ ਤੁਹਾਡਾ ਮਨ ਕਰੇ, ਤੁਸੀਂ ਸਭ ਕੁਛ ਲੈ ਕੇ ਆ ਸਕਦੇ ਹੋ। ਮੈਂ ਜੋ ਜੋ ਚੀਜ਼ਾਂ ਸੀ, ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਸੇਮ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਇਹ 'ਚ ਥੋੜ੍ਹਾ ਜਿਹਾ ਘਿਓ ਹੁਣ ਡਰਾਈ ਫਰੂਟ ਕੀਤਾ ਸੀ, ਫਰਾਈ ਕੀਤਾ ਤੇ ਘਿਓ ਬਹੁਤ ਘੱਟ ਰਹਿ ਗਿਆ ਸੀਗਾ ਤੇ ਮੈਂ ਥੋੜ੍ਹਾ ਹੋਰ ਘਿਓ ਪਾ ਲਿਆ। ਜੇਕਰ ਤੁਸੀਂ ਪੰਜੀਰੀ ਪਾਣੀ ਹੈ, ਫਿਰ ਘੱਟ ਘਿਓ ਲੱਗਦਾ, ਜੇ ਬਰਫੀ ਬਣਾਉਣੀ ਹੈ ਤੇ ਫਿਰ ਦੇਸੀ ਘਿਓ ਜ਼ਿਆਦਾ ਲੱਗਦਾ, ਠੀਕ ਹੈ ਜੀ। ਮੈਂ ਬਣਾ ਰਹੀ ਹਾਂ ਪੰਜੀਰੀ। ਪੰਜੀਰੀ ਬੱਚਿਆਂ ਲਈ ਬਹੁਤ ਤਾਕਤਵਰ ਹੁੰਦੀ ਹੈ। ਤੇ ਆ ਦੇਖੋ, ਘਿਓ ਗਰਮ ਕਰ ਲਿਆ ਤੇ ਆਪਾਂ ਲੈ ਲਿਆ ਸੀ ਜੀ ਵੇਸਣ। ਮੈਂ ਵੇਸਣ ਆਪਣੇ ਅੰਦਾਜ਼ੇ ਨਾਲ ਲੈ ਲਿਆ, ਜੇਕਰ ਤੁਸੀਂ ਜ਼ਿਆਦਾ ਬਣਾਉਣੀ ਹੈ, ਜ਼ਿਆਦਾ ਵੀ ਲੈ ਸਕਦੇ ਹੋ। ਇਹ ਮੈਂ ਅੱਧਾ ਕਿੱਲੋ ਵੇਸਣ ਲਿਆ, ਠੀਕ ਹੈ ਜੀ। ਅੱਧਾ ਕਿੱਲੋ ਵੇਸਣ ਦੇ ਵਿੱਚ ਤੇ ਮਤਲਬ ਲਾ ਲਓ ਮੈਂ ਦੋ ਕੌਲੀਆਂ ਦੇਸੀ ਘਿਓ ਦੀਆਂ ਪਾ ਲਈਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਜਿਵੇਂ ਆਪਾਂ ਬੇਸਨ ਭੁੰਨਦੇ ਆ ਨਾ, ਜਿਵੇਂ ਪ੍ਰਸ਼ਾਦ ਲਈ ਬਣਾਉਂਦੇ ਆ। ਜੇ ਤੁਹਾਨੂੰ ਘੱਟ ਲੱਗਦਾ ਘਿਓ ਤੇ ਹੋਰ ਪਾ ਸਕਦੇ ਹੋ, ਮੈਨੂੰ ਘੱਟ ਲੱਗ ਰਿਹਾ ਸੀ, ਮੈਂ ਇਹਦੇ ਵਿੱਚ ਨਾ ਘਿਓ ਹੋਰ ਪਾ ਲਿਆ। ਤੇ ਇਹਨੂੰ ਹੁਣ ਵਧੀਆ ਤਰੀਕੇ, ਜਦ ਤੱਕ ਖੁਸ਼ਬੂ ਨਹੀਂ ਆਉਂਦੀ ਤਦ ਤੱਕ ਨਹੀਂ ਇਹਨੂੰ ਆਪਾਂ, ਤੇ ਇੱਕ ਗੱਲ ਦਾ ਧਿਆਨ ਰੱਖਣਾ, ਮੱਠੇ ਮੱਠੇ ਸੇਕ ਤੇ ਇਹਨੂੰ ਭੁੰਨਣਾ, ਠੀਕ ਹੈ ਜੀ।
ਤੇ ਲਓ ਜੀ, ਇਹਨੂੰ ਮੱਠੇ ਮੱਠੇ ਸੇਕ ਤੇ ਭੁੰਨਣਾ ਆਪਾਂ, ਬਿਲਕੁਲ ਮੱਠੇ ਮੱਠੇ ਤੇ ਚੰਗੀ ਤਰ੍ਹਾਂ ਭੁੱਜ ਜਾਵੇ, ਠੀਕ ਹੈ ਜੀ। ਸਾਰਾ ਬੇਸਨ ਵਧੀਆ ਤਰੀਕੇ ਨਾਲ ਸਾਡਾ ਭੁੱਜ ਜਾਣਾ ਚਾਹੀਦਾ। ਔਰ ਮੱਠੇ ਮੱਠੇ ਸੇਕ ਤੇ ਨਾ ਵਧੀਆ ਭੁੱਜ ਜਾਂਦਾ, ਜਿਵੇਂ ਆਪਾਂ ਪ੍ਰਸ਼ਾਦ ਲਈ ਭੁੰਨਦੇ ਨਾ, ਐਵੇਂ ਦਾ ਭੁੰਨ ਲੈਣਾ ਆਪਾਂ, ਠੀਕ ਹੈ ਜੀ। ਇਹ ਕਰ ਲਿਆ ਆਪਾਂ ਡਰਾਈ ਫਰੂਟ ਤਿਆਰ, ਇਹ ਗੁੰਦਾਂ ਸੀਗੀਆਂ, ਠੀਕ ਹੈ ਜੀ। ਇਹ ਕਾਜੂ ਬਦਾਮ ਹੈ, ਇਹ ਅਖਰੋਟ ਹੈ, ਇਹ ਮਗਜ਼ ਹੈ ਜੀ, ਚਾਰੇ ਮਗਜ਼ ਜਿਨ੍ਹਾਂ ਨੂੰ ਬੋਲਦੇ ਆ। ਇਹ ਜਿਹੜੇ ਹੁੰਦੇ ਆ ਨਾ ਕੱਦੂ ਦੇ ਬੀਜ, ਉਹ ਵਾਲੇ ਹੁੰਦੇ ਆ, ਬਹੁਤ ਤਾਕਤਵਰ ਹੁੰਦੇ ਆ। ਇਹ ਪਾਵਾਂਗੇ ਆਪਾਂ, ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ, ਠੀਕ ਹੈ ਜੀ। ਦਰਦਰਾ ਜਿਹਾ ਪੀਸ ਲੈਣਾ। ਤੇ ਲਓ ਜੀ, ਆ ਦੇਖੋ ਭੁੱਜਣ ਲੱਗ ਗਿਆ ਨਾ, ਥੋੜੀ ਥੋੜੀ ਖੁਸ਼ਬੂ ਆਉਣ ਲੱਗ ਜਾਏਗੀ ਬਹੁਤ ਸੋਹਣੀ। ਤੇ ਫਿਰ ਦੇਖ ਲੈਣਾ ਕਿ ਤੁਹਾਨੂੰ ਵੀ ਭੁੱਜ ਗਿਆ, ਕਿਉਂਕਿ ਘਿਓ ਛੱਡ ਜਾਂਦਾ ਤੇ ਸਮਝੋ ਇਹ ਭੁੱਜ ਚੁੱਕਿਆ। ਹਾਲੇ ਥੋੜੀ ਜਿਹੀ ਕਸਰ ਹੈ, ਮੈਂ ਇਸ ਕਰਕੇ ਮੱਠੀ ਮੱਠੀ ਅੱਗ ਤੇ ਆਰਾਮ ਨਾਲ ਇਹਨੂੰ ਭੁੰਨ ਰਹੀ ਹਾਂ। ਭੁੱਜਣ ਦੀ ਇਹ ਵੀ ਪਛਾਣ ਹੁੰਦੀ ਹੈ ਕਿ ਨਾ ਥੋੜਾ ਰੰਗ ਬਦਲੀ ਕਰ ਜਾਂਦਾ ਹੈ, ਕਲਰ ਜਿਹਾ ਚੇਂਜ ਹੋ ਜਾਂਦਾ ਇਹਦਾ, ਬਰਾਊਨ ਜਿਹਾ ਹੋ
ਦੁੱਧ ਚਾਹ ਨਾਲ ਵੀ ਲੈਂਦੇ ਹੋ ਨਾ ਜਿਹੜੇ, ਜਿਸ ਤਰ੍ਹਾਂ ਵੀ ਜਿਹੜੇ ਚਾਹ ਦੇ ਸ਼ੌਕੀਨ ਆ ਦੁੱਧ ਦੇ, ਤੇ ਸਾਰਾ ਦਿਨ ਭੁੱਖ ਨਹੀਂ ਲੱਗਦੀ। ਇੱਕ ਤਾਂ ਇਹਦੇ 'ਚ ਸ਼ਕਤੀ ਬਹੁਤ ਹੁੰਦੀ ਹੈ ਤੇ ਮਤਲਬ ਸਰਦੀਆਂ ਦੇ ਵਿੱਚ ਕਹਿੰਦੇ ਹੁੰਦੇ ਬੇਸਨ ਦੀ ਪੰਜੀਰੀ ਹੋਈ, ਬਰਫੀ ਹੋਈ, ਟੇਸਟੀ ਬਣਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹ ਮੈਂ ਚੀਨੀ ਜਿਹੜੀ ਹੁੰਦੀ ਹੈ ਨਾ, ਦੇਸੀ ਖੰਡ ਬੋਲਦੇ ਆ ਆਪਾਂ, ਉਹ ਲੈ ਲਓ, ਚਾਹੇ ਤੁਸੀਂ ਚੀਨੀ ਪੀਸ ਕੇ ਪਾਣੀ ਚੀਨੀ ਪਾ ਲਓ। ਜਿਹੜੇ ਸ਼ੱਕਰ ਪਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਸ਼ੂਗਰ ਹੈ, ਉਹ ਜਿਹੜੇ ਸ਼ੱਕਰ ਪਾ ਸਕਦੇ ਆ, ਠੀਕ ਹੈ ਜੀ। ਇਹਨੂੰ ਵਿੱਚੇ ਮਿਕਸ ਕਰ ਲੈਣਾ। ਤੇ ਆਹ ਜਿਹੜਾ ਮੈਂ ਗ੍ਰਾਈਂਡ ਕੀਤਾ ਜੀ ਡਰਾਈ ਫਰੂਟ ਸਾਰਾ, ਤੁਸੀਂ ਚਾਹੋ ਇਹਨੂੰ ਦਰੜ ਫਰੜ ਕਰਕੇ ਵੀ ਪਾ ਸਕਦੇ ਹੋ, ਮੈਂ ਇਹਨੂੰ ਗ੍ਰਾਈਂਡ ਕਰਕੇ ਪਾ ਲਿਆ, ਵਧੀਆ ਤਰੀਕੇ ਨਾਲ ਪੰਜੀਰੀ ਦੇ ਵਿੱਚ ਮਿਕਸ ਹੋ ਜਾਏਗਾ, ਠੀਕ ਹੈ ਜੀ। ਆਹ ਦੇਖੋ, ਹੁਣ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਦੇਖਿਓ, ਸਾਡੀ ਪੰਜੀਰੀ ਬਿਲਕੁਲ ਤਿਆਰ ਹੋ ਜਾਏਗੀ। ਬਹੁਤ ਘੱਟ ਟਾਈਮ ਲੱਗਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਮੇਰੀਆਂ ਭੈਣਾਂ ਜਿਹੜੀਆਂ ਬਣਾਉਂਦੀਆਂ, ਮੈਨੂੰ ਕਮੈਂਟਾਂ 'ਚ ਦੱਸਿਓ, ਜਿਨ੍ਹਾਂ ਨੂੰ ਔਖਾ ਲੱਗਦਾ ਤੇ ਉਹ ਜ਼ਰੂਰ ਬਣਾ ਕੇ ਦੇਖਿਓ। ਝਟਪਟ ਬਣਨ ਵਾਲੀ ਪੰਜੀਰੀ, ਠੀਕ ਹੈ ਜੀ। ਤੁਸੀਂ ਚਾਹੋ ਇਹਦੇ 'ਚ ਡਰਾਈ ਫਰੂਟ ਸਾਬਤ ਵੀ ਪਾ ਸਕਦੇ ਹੋ। ਤੇ ਲਓ ਜੀ, ਸਾਡੀ ਪੰਜੀਰੀ ਬਣ ਕੇ ਹੋ ਗਈ ਤਿਆਰ। ਮੇਰਾ ਜਿਹੜਾ ਤਰੀਕਾ ਸੀ ਮੈਂ ਤੁਹਾਨੂੰ ਦੱਸਤਾ, ਬਾਕੀ ਬਹੁਤ ਸਾਰੀਆਂ ਭੈਣਾਂ ਦੇ ਬੜੇ ਪਿਆਰੇ ਪਿਆਰੇ ਕਮੈਂਟ ਆਉਂਦੇ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦੱਸਦੇ, thank you so much. ਇੱਕ ਭੈਣ ਨੇ ਮੈਨੂੰ ਬਾਹਰੋਂ ਕਮੈਂਟ ਕੀਤਾ ਸੀ, ਦੀਦੀ ਬਹੁਤ ਸਾਰਾ thank you. ਇਹ ਪੰਜੀਰੀ ਜ਼ਰੂਰ ਆਪਣੇ ਬੱਚਿਆਂ ਨੂੰ ਦਿਓ ਤੇ ਤੁਸੀਂ ਖੁਦ ਵੀ ਬਣਾ ਕੇ ਦੇਖਿਓ, ਬਲਕਿ ਮੈਨੂੰ ਕਮੈਂਟਾਂ ਵਿੱਚ ਦੱਸਿਓ, ਬਣਾ ਕੇ ਦੱਸਿਓ ਮੈਨੂੰ। ਪਹਿਲਾਂ ਬਹੁਤ ਸਾਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ, ਇੱਕ ਮੈਨੂੰ ਵਾਲਾਂ ਤੇ ਕਮੈਂਟ ਕੀਤਾ, ਸਿਸਟਰ ਮੈਂ ਕਰਕੇ ਦੇਖਿਆ। ਹਾਂਜੀ, ਜੋ ਵੀ ਵੀਡੀਓ ਬਣਾਉਂਦੀ ਹੁੰਦੀ ਹਾਂ ਮੈਂ ਤੁਹਾਡੇ, ਬਹੁਤ ਆਸਾਨ ਤਰੀਕਾ ਹੁੰਦਾ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।